ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਵੀ ਆ ਅੰਡਰ ਬ੍ਰਿਜ ਜਿਹਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ, ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਖੋਖਰ ਕਲਾਂ ਦੇ ਵਿੱਚ ਬਣਿਆ ਹੋਇਆ ਅੰਡਰ ਬ੍ਰਿਜ ਹੈ ਤੇ ਜਿੰਨੀ ਮਰਜ਼ੀ ਬਾਰਿਸ਼ ਹੋ ਜੇ ਇਸ ਅੰਡਰ ਬ੍ਰਿਜ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਖੜਦਾ। ਜਦੋਂ ਮਰਜ਼ੀ ਦੇਖ ਲਿਓ, ਅੰਡਰ ਬ੍ਰਿਜ ਸੁੱਕਾ ਹੁੰਦਾ ਹੈਗਾ। ਤੇ ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀ, ਕਾਫੀ ਦੋਸਤਾਂ ਦੇ ਕਮੈਂਟ ਆਏ ਸੀ ਤੇ ਕਾਫੀ ਦੋਸਤਾਂ ਨੇ ਫੋਨ ਵੀ ਕੀਤੇ ਸੀਗੇ ਵੀ ਇਹਦੇ ਪਾਣੀ ਵਾਲਾ ਜਿਹੜਾ ਸਿਸਟਮ ਬਣਾਇਆ ਹੋਇਆ, ਜਿਹੜੇ ਖੂਹ ਬਣਾਏ ਹੋਏ ਨੇ ਜਿਹਦੇ ਵਿੱਚ ਪਾਣੀ ਬਾਰਿਸ਼ ਦਾ ਪਾਣੀ ਜਿਹੜਾ ਅੰਡਰ ਬ੍ਰਿਜ ਦਾ ਡਿੱਗਦਾ ਹੈਗਾ, ਵੀ ਉਹ ਦਿਖਾ ਦਿਓ। ਤੇ ਆਜੋ ਪਹਿਲਾਂ ਜਿਹੜੇ ਤੁਹਾਨੂੰ ਉਹ ਖੂਹ ਦਿਖਾ ਦਿੰਦੇ ਆ ਵੀ ਜਿਹੜਾ ਕੀ ਸਿਸਟਮ ਕੀਤਾ ਹੋਇਆ ਹੈਗਾ।
ਉਹ ਸਿਸਟਮ ਹੈ ਜਿਹੜਾ ਪੈਪ ਪਾ ਕੇ, ਆਹ ਦੇਖ ਬਈ, ਇਹ ਡੱਗੀਆਂ ਬਣਾਈਆਂ ਨੇ। ਇਹ ਪੈਪ ਸਿੱਧੀ ਆ ਕੇ ਤੇ ਡੱਗੀ ਦੇ ਵਿੱਚ ਪੈ ਜਾਂਦੀ ਹੈ। ਪਾਣੀ ਆਪਾਂ ਦੇਖਿਆ ਬਿਰਲਾਂ ਵੀ ਦੀ ਥੱਲੇ ਪਾਣੀ ਖੜਾ ਹੈ। ਇਹਦੇ ਵਿੱਚ ਕੈਪਟੀ ਖੁੱਲੀ ਹੈ, ਪੈਪ ਦੇ ਰਾਹੀਂ ਜਿੰਨਾ ਫਾਲਤੂ ਪਾਣੀ ਆ ਸਾਰਾ ਧਰਤੀ ਦੇ ਵਿੱਚ ਵਗ ਜਾਂਦਾ ਹੈ।
ਇਹਦੇ ਥੱਲੇ ਖੂਹ ਆ ਬਾਈ ਇਹਦੇ?
ਹਾਂ, ਇਹਦੇ ਥੱਲੇ ਇਹ ਡੱਗੀ ਬਣਾ ਕੇ ਇਹ ਚ ਕੈਪਟੀ ਖੋਲੀ ਹੋਈ ਹੈ।
ਅੱਛਾ।
ਕੈਪਟੀ ਖੋਲ ਕੇ ਪੈਪਾਂ ਪਾਈਆਂ, ਜਦੋਂ ਇਹ ਭਰਦੀ ਹੈ ਤੇ ਉਹ ਪੈਪਾਂ ਦੇ ਰਾਹੀਂ ਪਾਣੀ ਪੁਣ ਕੇ ਸਾਰਾ ਥੱਲੇ ਧਰਤੀ ਦੇ ਵਿੱਚ ਚੱਲਿਆ ਜਾਂਦਾ।
ਤਾਂ ਕਰਕੇ ਬਾਰਿਸ਼ ਦਾ ਪਾਣੀ ਨਹੀਂ ਖੜਦਾ ਤੇ।
ਹਾਂ, ਤਾਂ ਕਰਕੇ ਇਹ ਬਾਰਿਸ਼ ਦਾ ਪਾਣੀ ਨਹੀਂ ਖੜਦਾ ਇਹਦੇ ਵਿੱਚ।
ਤੇ ਇਹ ਦੋਨੇ ਕਿਹੜੀ ਕਿਹੜੀ ਸਾਈਡ ਤੇ ਬਣਾਇਆ ਹੋਇਆ? ਇੱਕ ਤਾਂ ਇਹ ਹੋ ਗਿਆ ਬਾਈ।
ਇੱਕ ਉਹ ਪਰਲੇ ਪਾਸੇ ਹੈ, ਲਾਈਨ ਦੇ ਇੱਕ ਪਰਲੇ ਪਾਸੇ ਹੈ।
ਅੱਛਾ, ਉਧਰ ਪਰਲੇ ਪਾਸੇ, ਪਰਲੇ ਪਾਸੇ ਦੋ ਪਾਸੇ ਬਣਾਇਆ ਹੋਇਆ ਤੇ ਸਾਰਾ ਪਾਣੀ ਜਿਹੜਾ ਧਰਤੀ ਥੱਲੇ ਰੀਚਾਰਜ ਹੋ ਜਾਂਦਾ, ਕਹਿੰਦਾ ਭਾਵ
ਹਾਂ, ਦੋ ਪਾਸੇ ਬਣਾਇਆ ਇਹ, ਰੀਚਾਰਜ ਹੋ ਜਾਂਦਾ ਸਾਰਾ ਧਰਤੀ ਦੇ ਵਿੱਚ।
ਬਈ ਸਿਸਟਮ ਤਾਂ ਬਹੁਤ ਵਧੀਆ ਦੇਖਿਆ ਜਾਵੇ ਹਨਾ।
ਹਾਂ, ਸਿਸਟਮ ਤਾਂ ਹੀ ਆਪਾਂ ਤੇ ਦੇਖਿਆ ਵੀ ਕਿੰਨੀ ਬਾਰਿਸ਼ ਪੈ ਜੇ ਇੱਥੇ 5-7 ਮਿੰਟਾਂ ਦੇ ਵਿੱਚ ਇਹ ਖਾਲੀ ਹੋ ਜਾਂਦਾ ਪੁਲ। ਇਹਦੇ ਵਿੱਚ ਪਾਣੀ ਕੀ ਆ, ਕੋਈ ਇੰਚ 2 ਇੰਚ ਖੜਾ ਹੋਵੇ ਵੀ ਉਹ ਥੱਲੇ ਵਾਲਾ ਪਾਣੀ ਫਿਰ ਹੌਲੀ ਨਿਕਲਦਾ ਤੇ ਨਹੀਂ ਪਾਣੀ ਇੱਥੇ ਖੜਦਾ ਨਹੀਂ।
ਤੇ ਨਹੀਂ ਤਾਂ ਆਪਾਂ ਆਮ ਦੇਖਦੇ ਜਿਹੜੇ ਅੰਡਰ ਬ੍ਰਿਜ ਆ ਭਰੇ ਰਹਿੰਦੇ ਆ ਪਾਣੀ ਦੇ ਹਨਾ।
ਉਹ ਤਾਂ ਹਾਂ, ਉਹ ਅੱਗੇ ਵੀ ਦੇਖਿਆ, ਹੁਣ ਮੈਂ ਕੋਟਲੀ ਵੀ ਲੰਘਦਾ ਰਿਹਾ ਗਾ, ਕੋਟਲੀ ਵਾਲੇ ਭਰੇ ਹੀ ਰਹਿੰਦੇ ਸੀ। ਕਈ ਵਾਰੀ ਤਾਂ ਮੈਨੂੰ ਬਾਇਆ ਮੋੜ ਆਉਣਾ ਪੈਂਦਾ ਸੀ, ਇੰਨਾ ਜ਼ਿਆਦਾ ਪਾਣੀ ਹੁੰਦਾ ਸੀ।
ਹੂੰ
ਉਹ ਬਰਮੇ ਨਾਲ ਕੱਢਦੇ ਐ, ਬਰਮੇ ਵਾਲਾ ਹੁਣ ਮੀਂਹ ਹਟੇ ਤੋਂ ਬਰਮਾ ਲਿਆ ਕੇ ਲਾਉਂਦੇ ਸੀ ਟਰੈਕਟਰ ਤੇ, ਫੇਰ ਉਹ ਪਾਣੀ ਚੱਕਦੇ ਸੀ।
ਹੂੰ ਹੂੰ
ਇਹ 3-4 ਪੁਲ ਨੇ ਇਸ ਤੋਂ ਅੱਗੇ ਵੀ ਮੋੜਾਂ ਤੱਕ, ਉਹ ਸਾਰਾ ਸਿਸਟਮ ਆਪਣੇ ਮਾਨਸਾ ਵਾਲੀ ਹਾਲ ਹੈ, ਉਹ ਭਰੇ ਹੀ ਰਹਿੰਦੇ ਪਾਣੀ ਨਾਲ।
ਹੂੰ ਹੂੰ।
ਉਹਦਾ ਸਾਲ ਬਾਅਦ ਠੇਕਾ ਹੁੰਦਾ ਹੈ, ਉਹ ਫਿਰ ਠੇਕੇ ਵਾਲਾ ਬਰਮਾ ਲਾ ਕੇ ਕੱਲੇ ਕੱਲੇ ਪੁਲ ਖਾਲੀ ਕਰਦਾ ਹੈਗਾ।
ਅੱਛਾ, ਇੱਧਰ ਆ ਗਿਆ ਆ ਬਣਿਆ ਹੋਇਆ ਬਾਈ ਹੈ, ਤੇ ਇੱਧਰ ਨਾਲ ਆ ਗਿਆ ਅੰਡਰ ਬ੍ਰਿਜ ਆਪਣਾ ਵੀ ਹੈ।
ਹਾਂ, ਇਹ ਅੰਡਰ ਬ੍ਰਿਜ ਆ ਗਿਆ ਜੀ।
ਤੇ ਆ ਗਿਆ ਬਾਈ ਇੱਧਰ ਅੰਡਰ ਬ੍ਰਿਜ, ਦੇਖ ਸਕਦੇ ਹੋ।
ਉਹ ਪਰਲੇ ਪਾਸੇ ਵਾਲਾ ਵੀ, ਉਹ ਉੱਪਰਲੇ ਪੱਥਰ ਤਾਂ ਦਿਖਦੇ ਨੇ ਇੱਥੋਂ ਜੇ ਆਪਾਂ ਇੱਥੋਂ ਹੀ ਦੇਖਣਾ ਤਾਂ ਇੱਥੋਂ ਉਹ ਸਾਹਮਣੇ ਹੈ।
ਹੂੰ ਹੂੰ। ਉਹ ਸਾਹਮਣੇ ਬਣਿਆ ਹੋਇਆ, ਠੀਕ ਹੈ।
ਹਾਂ, ਉਹ ਸਾਹਮਣੇ ਬਣਿਆ, ਉਧਰ ਉਹ ਪੈਪ ਪਾਈ ਹੋਈ ਹੈ, ਉਧਰਲਾ ਪਾਣੀ ਉਧਰ ਆ ਜਾਂਦਾ ਹੈ।
ਚਲੋ ਤੇ ਕੋਈ ਗੱਲ ਆ, ਜਦੋਂ ਇੱਧਰ ਆ ਜਿਵੇਂ ਆਹ ਹੀ ਸਿਸਟਮ ਉਧਰ ਹੈ।
ਹਾਂ, ਇਹੀ ਸਿਸਟਮ ਉਧਰ ਹੈ। ਉਧਰ ਦੋ ਪਾਸੇ ਦਾ ਪਾਣੀ ਹੈ, ਇੱਧਰ ਤਿੰਨ ਪਾਸਿਆਂ ਦਾ ਪਾਣੀ ਹੈ।
ਹੂੰ।
ਇੱਧਰ ਜ਼ਿਆਦਾ ਪਾਣੀ ਹੁੰਦਾ, ਇੱਧਰ ਵੱਡਾ ਬਣਿਆ ਖੂਹ, ਉਧਰ ਛੋਟਾ ਹੈਗਾ। ਆਹੀ ਫਰਕ ਹੈ।
ਅੱਛਾ, ਇੱਧਰ ਤਿੰਨ ਸਾਈਡ ਦਾ ਪੈਂਦਾ ਹੈ।
ਹਾਂ, ਇੱਧਰ ਤਿੰਨ ਸਾਈਡ ਦਾ ਪੈਂਦਾ।
ਹੂੰ। ਡੂੰਘਾ ਕਾਫੀ ਜ਼ਿਆਦਾ ਬਣਾਇਆ ਹੋਣਾ ਇਹ,
ਇਹਦੇ ਤੋਂ ਥੱਲੇ ਹੈਗਾ, ਇਹਦੇ ਬਰਾਬਰ ਤੋਂ ਆ ਕੇ ਪੈਪਾਂ ਪਾਈਆਂ, ਉਹ ਤੋਂ ਥੱਲੇ ਡੂੰਘਾ ਬਣਾਇਆ ਹੈ।
ਬਹੁਤ ਜ਼ਿਆਦਾ ਡੂੰਘਾ ਇਹਦਾ।
ਜਿੰਨੀ ਪੁਲ ਦੀ ਡੂੰਘਾਈ ਹੈ ਉਹ ਤੋਂ ਥੱਲੇ ਡੂੰਘਾ ਹੈ ਇਹ, ਤੇ ਉਹਦੇ ਵਿੱਚ ਫਿਰ ਪੈਪਾਂ ਪਾਈਆਂ ਤੋਂ ਫਿਲਟਰ ਹੋ ਕੇ ਫਿਰ ਇਹ ਸਾਰਾ ਧਰਤੀ 'ਚ ਜਾਂਦਾ।
ਹੂੰ।
ਅੱਛਾ, ਉੱਪਰ ਰੱਖੀਆਂ ਹੋਈਆਂ ਸਲੈਬਾਂ ਬਣਾ ਕੇ, ਹੈਂ?
ਹਾਂ, ਚਾਰ ਉਹ ਨੇਗੇ।
ਚਾਰ ਡੱਗ ਬਣਾਏ ਨੇ ਕਹਿੰਦਾ।
ਹਾਂ, ਚਾਰ ਡੱਗ ਬਣਾਏ ਆ। ਜੇ ਆ ਦੇਖੋ ਉੱਪਰ ਰੱਖਿਆ ਨਿਸ਼ਾਨ, ਤੇ ਵੀ ਜੇ ਇਹ ਭਰ ਵੀ ਜਾਂਦਾ ਗਾਰ ਦੇ ਨਾਲ, ਫਿਰ ਇਹਨੂੰ ਖਾਲੀ ਕਰਨ ਵਾਸਤੇ ਆ ਉਤਰਨ ਵਾਸਤੇ ਇਹ ਬਣਾਏ ਹੋਏ ਨੇਗੇ।
ਅੱਛਾ, ਇਹਦੇ ਵਿੱਚ ਜਾਣੀ ਕਿ ਬੰਦਾ ਉਤਰ ਕੇ ਫਿਰ ਇਹਦੀ ਸਫਾਈ ਵੀ
ਉਤਰਦਾ, ਸ਼ਾਇਦ ਪੌੜੀ ਵੀ ਹੈ ਇਹਦੇ ਵਿੱਚ।
ਅੱਛਾ।
ਹਾਂ, ਆਹ ਦੇਖੋ ਸਾਰੇ ਇਹ ਹੈਡਰੇ ਨਾਲ ਫਿਰ ਸਾਰੇ ਢੱਕਣ ਵੀ ਚੱਕੇ ਜਾਂਦੇ ਨੇ ਇਹਦੀ ਸਫਾਈ ਵਾਸਤੇ, ਜੇ ਭਰਦਾ ਰੇਕ ਨਾਲ।
ਵਧੀਆ ਸਿਸਟਮ ਕੀਤਾ ਹੋਇਆ ਨਾ।
ਹਾਂ, ਬਹੁਤ ਵਧੀਆ ਸਿਸਟਮ ਹੈਗਾ।
ਤੇ ਇੱਕ ਆਹ ਬਣਾਇਆ ਹੋਇਆ ਬਾਈ ਕਲੱਬ?
ਹਾਂ, ਇੱਕ ਆਹ ਬਣਾਇਆ, ਇਹ ਇੱਧਰਲੇ ਪਾਸੇ ਦਾ ਹੈ। ਪਿੰਡ ਵਾਲੇ ਪਾਸੇ ਦਾ।
ਅੱਛਾ।
ਇੱਧਰ ਦੋ ਪਾਸੇ ਦਾ ਪਾਣੀ ਆਉਂਦਾ, ਉੱਧਰ ਤਿੰਨ ਪਾਸੇ। ਉਹ ਵੱਡਾ ਹੈ, ਇਹ ਛੋਟਾ ਹੈ। ਉਹਦੇ ਚਾਰ ਢੱਕਣ ਨੇ, ਇਹਦੇ ਦੋ ਢੱਕਣ ਹੈ।
ਇਹ ਊਂ ਵੀ ਗੋਲਾਈ 'ਚ ਬਣਾਇਆ ਹੋਇਆ ਹੈ ਨਾ?
ਇਹ ਗੋਲਾਈ 'ਚ ਹੈ, ਉਹ ਚੌਰਸ ਹੈ। ਇਹ ਕਿਸੇ ਦੀ ਤਕਨੀਕ ਦੇ ਨਾਲ ਹੀ ਇਹ ਬਾਹਰ ਬਣਿਆ ਹੈਗਾ, ਦੋਨੇ ਪਾਸੇ ਬਾਹਰ ਬਣਿਆ ਹੈਗਾ।
ਵਧੀਆ ਚੀਜ਼ ਬਣਾਈ ਹੋਈ ਹੈ ਨਾ।
ਹਾਂ।
ਤਾਂ ਇਧਰਲੇ ਪਾਸੇ ਵੀ, ਦੂਜੇ ਪਾਸੇ ਵੀ, ਦੋਨੇ ਪਾਸੇ ਜਿਹੜੇ ਖੂਹ ਬਣਾਏ ਹੋਏ ਨੇਗੇ ਤੇ ਖੂਹ ਬਣਾ ਕੇ ਪੂਰੇ ਅੰਡਰ ਬ੍ਰਿਜ ਦਾ ਜਿਹੜਾ ਪਾਣੀ ਹੈ ਇਹਦੇ ਵਿੱਚ ਪਾਇਆ ਹੋਇਆ ਦੋਨੇ ਖੂਹਾਂ ਦੇ ਵਿੱਚ, ਦੋਨੇ ਪਾਸੇ। ਤੇ ਇਧਰਲੇ ਪਾਸੇ ਕਾਫੀ ਵੱਡਾ ਕਹਿ ਸਕਦੇ ਹਾਂ ਆਪਾਂ ਆਹ ਖੂਹ ਬਣਾਇਆ ਹੋਇਆ, ਉਹਦੇ ਉੱਪਰ ਚਾਰ ਸਲੈਬਾਂ ਰੱਖੀਆਂ ਹੋਈਆਂ, ਕਾਫੀ ਜਿਹੜਾ ਵੱਡਾ ਬਣਾਇਆ ਗਿਆ। ਤੇ ਉਧਰ ਸਾਹਮਣੇ ਵਾਲੀ ਸਾਈਡ ਜਿਹੜਾ ਹੈਗਾ, ਉਧਰ ਇੱਕ ਖੂਹ ਹੈ ਜਿਹੜੀ ਗੋਲਾਈ ਦੇ ਟਾਈਪ ਜਿਹੜਾ ਇੱਕ ਖੂਹ ਬਣਾਇਆ ਗਿਆ ਹੈਗਾ।
ਉਹਦੇ ਦੋ ਢੱਕਣ।
ਤੇ ਪੂਰੇ ਦਾ ਪੂਰਾ ਜਿਹੜਾ ਬਾਰਿਸ਼ ਦਾ ਪਾਣੀ ਹੈ, ਜਿੰਨੀ ਮਰਜ਼ੀ ਬਾਰਿਸ਼ ਹੋ ਜੇ, ਇਹਦੇ ਵਿੱਚ ਪਾਣੀ ਨਾ ਖੜਨ ਦਾ ਕਾਰਨ ਇਹੀ ਹੈ ਵੀ ਜਦੋਂ ਬਾਰਿਸ਼ ਹੁੰਦੀ ਹੈ, ਇਹਦੇ ਵਿੱਚ ਪਾਣੀ ਜਮ੍ਹਾਂ ਹੁੰਦਾ ਹੈਗਾ। ਤੇ ਆਹ ਦੇਖੋ, ਇੱਥੋਂ ਦੀ ਨਾ ਸਾਰਾ ਪਾਣੀ ਜਾ ਕੇ ਇਹ ਉਹਨਾਂ ਖੂਹਾਂ ਦੇ ਵਿੱਚ, ਸਿਸਟਮ ਇਹ ਨਹੀਂ ਹੈਗਾ ਵੀ ਖੂਹਾਂ ਦੇ ਵਿੱਚ ਵੀ ਇਦਾਂ ਹੀ ਪਾਣੀ ਜਾ ਕੇ ਉਹ ਪੈ ਜਾਂਦਾ ਨਾ, ਪੂਰਾ ਸਿਸਟਮ ਲਾਇਆ ਹੋਇਆ, ਕੈਵਿਟੀਆਂ ਵਾਲਾ ਸਿਸਟਮ ਲਾ ਕੇ ਤੇ ਪੂਰਾ ਪੁਣ ਕੇ ਪਾਣੀ ਜਿਹੜਾ ਸਾਫ਼ ਪਾਣੀ ਆ ਉਹ ਧਰਤੀ ਦੇ ਥੱਲੇ ਪਾਇਆ ਹੋਇਆ। ਕਹਿਣ ਦਾ ਭਾਵ ਵੀ ਰੀਚਾਰਜ ਸਿਸਟਮ ਕੀਤਾ ਹੋਇਆ ਹੈਗਾ। ਧਰਤੀ ਦੇ ਥੱਲੇ ਜਿਹੜਾ ਪਾਣੀ ਬਾਰਿਸ਼ ਦਾ ਉਹ ਚਲਾ ਜਾਂਦਾ ਹੈਗਾ। ਤੇ ਇੱਕ ਤਾਂ ਜਿਹੜਾ ਸਾਫ਼ ਬਾਰਿਸ਼ ਵਾਲਾ ਪਾਣੀ ਹੈ ਉਹ ਧਰਤੀ ਦੇ ਥੱਲੇ ਚਲਾ ਜਾਂਦਾ, ਤੇ ਦੂਜਾ ਇਸ ਅੰਡਰ ਬ੍ਰਿਜ ਦੇ ਵਿੱਚ ਜਿੰਨੀ ਮਰਜ਼ੀ ਬਾਰਿਸ਼ ਹੋ ਜੇ ਪਾਣੀ ਨਹੀਂ ਖੜਦਾ ਹੈਗਾ ਬਿਲਕੁਲ। ਅੰਡਰ ਬ੍ਰਿਜ ਇਹ ਸੁੱਕਾ ਹੀ ਹੁੰਦਾ ਹੈਗਾ, ਜਦੋਂ ਮਰਜ਼ੀ ਦੇਖ ਲਿਓ, ਜਿੰਨੀ ਮਰਜ਼ੀ ਬਾਰਿਸ਼ ਹੋ ਜੇ ਤੇ ਇਹ ਅੰਡਰ ਬ੍ਰਿਜ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੁੰਦਾ ਹੈਗਾ।
ਦੋਨੇ ਪਾਸੇ ਇਹ ਇੱਧਰ ਵੱਡਾ ਖੂਹ ਬਣਿਆ ਹੈ, ਤੇ ਇੱਧਰ ਤਿੰਨ ਪਾਸਿਆਂ ਦਾ ਪਾਣੀ ਪੈਂਦਾ ਹੈ, ਲੰਬਾਈ ਜ਼ਿਆਦਾ ਹੈ, ਪਾਣੀ ਜ਼ਿਆਦਾ ਹੈ।
ਸਿਸਟਮ।
ਤੇ ਇਹਦੇ ਵਿੱਚ ਦੀ ਇੱਥੋਂ ਸਿੱਧਾ ਮੋਰਾ ਕਰਿਆ ਹੋਇਆ, ਇੱਥੇ ਸਲੈਬ ਸੀ, ਇਹ ਟੁੱਟੀ ਹੋਈ ਆ ਹੁਣ। ਤੇ ਇਹ ਬਣ ਜੂਗੀ। ਸਲੈਬ ਦੇ ਵਿੱਚ ਦੀ ਮੋਰੇ ਛੱਡੇ ਹੋਏ ਸੀਗੇ ਤੇ ਹੁਣ ਉਹ ਪੱਥਰ ਲਾਏ ਹੋਏ ਨੇ। ਤੇ ਇਹ ਦੇ ਉੱਤੇ ਚਾਰ ਸਲੈਬਾਂ ਧਰੀਆਂ ਹੋਈਆਂ, ਚੌਰਸ ਬਣਿਆ। ਜਿਹੜਾ ਪਰਲੇ ਪਾਸੇ ਹੈ, ਉਹਤੇ ਦੋ ਸਲੈਬਾਂ ਹੈ। ਉਹਦੇ ਵਿੱਚ ਜਿਹੜਾ ਆਹ ਸਿਸਟਮ ਬਣਾਇਆ ਹੈ, ਉਹ 'ਚ ਪਾਈਪਾਂ ਪਾਈਆਂ ਇੱਧਰਲੇ ਪਾਸੇ ਵੀ, ਉਹ ਪਾਈਪਾਂ ਵਿੱਚ ਦੀ ਪਾਣੀ ਜਾਂਦਾ ਹੈ ਤੇ ਉਧਰ ਪਾਣੀ ਥੋੜਾ ਹੈਗਾ।
ਸਾਫ਼ ਹੋ ਕੇ ਜਾਂਦਾ ਪਾਣੀ ਥੱਲੇ, ਸਿਸਟਮ ਕੀ ਹੈ?
ਖੂਹ ਦੇ ਵਿੱਚ ਸਾਫ਼ ਹੁੰਦਾ ਹੈ।
ਅੱਛਾ।
ਖੂਹ ਥੱਲੇ ਡੂੰਘਾ ਹੈ, ਖੂਹ ਭਰ ਜਾਂਦਾ ਹੈ। ਜਿਹੜੇ ਕੈਵਿਟੀ ਵਾਲੀ ਪਾਈਪ ਹੈ, ਉਹ ਤਾਂ ਉੱਚੀ ਹੈ, ਜੋ ਉਹ ਤਾਂ ਫਿਰ ਗਾਰ ਗੂਰ ਸਾਰੀ ਥੱਲੇ ਰਹਿੰਦੀ ਹੈ, ਪਾਣੀ ਨਿੱਤਰ ਕੇ ਜਾਂਦਾ ਉੱਪਰ।
ਰੀਚਾਰਜ ਸਿਸਟਮ ਆ ਗਿਆ।
ਹਾਂ, ਰੀਚਾਰਜ। ਉਹਦੇ ਹੁਣ ਸਲੈਬਾਂ ਦਿੱਤੀਆਂ ਨੇ, ਉਹ ਢੱਕਣ ਖੋਲ੍ਹਣ ਨੂੰ ਪੌੜੀ ਲੱਗੀ ਹੈ ਵੀ ਇਹ ਮਿੱਟੀ ਨਾਲ ਭਰ ਵੀ ਜਾਂਦਾ ਹੈ, ਤਾਂ ਉਹ ਸਮੇਂ ਸਿਰ ਖਾਲੀ ਵੀ ਹੁੰਦਾ ਹੈ।
ਆਪਣੇ ਮਾਨਸਾ ਬਠਿੰਡੇ ਦੇ ਵਿੱਚ ਆ ਰੇਲਵੇ ਦੇ ਕਿੰਨੇ ਅੰਡਰ ਬ੍ਰਿਜ ਆ ਬਾਈ? ਤਕਰੀਬਨ ਸਾਰਾ ਜੀ ਪਾਣੀ ਖੜਦਾ ਮੈਨੂੰ ਲੱਗਦਾ।
ਸਾਰਿਆਂ 'ਚ ਪਾਣੀ ਖੜਦਾ ਹੈ। ਆਹ ਮੈਂ ਤਾਂ ਸਾਰਾ ਆਪਦੇ ਜ਼ਿੰਦਗੀ ਦੇ ਵਿੱਚ ਇੱਕ ਪਹਿਲਾ ਸਿਸਟਮ ਦੇਖਦਾ ਜਿਹਦੇ ਵਿੱਚ ਪਾਣੀ ਨਹੀਂ ਖੜਦਾ, ਜਿਹਦੇ 'ਚ ਰੀਚਾਰਜ ਹੋ ਕੇ ਧਰਤੀ 'ਚ ਜਾਂਦਾ। ਹੋਰ ਤਾਂ ਮੈਂ ਕੋਈ ਦੇਖਿਆ ਨਹੀਂ ਆਪਣੇ ਏਰੀਏ 'ਚ।
ਨਹੀਂ, ਇਹ ਅੰਡਰ ਬ੍ਰਿਜ ਵੀ ਮਤਲਬ ਵੱਡਾ ਹੋਊ ਉਹਨਾਂ ਨਾਲੋਂ।
ਵੱਡਾ ਅੰਡਰ ਬ੍ਰਿਜ ਕਿੰਨੇ ਇੱਥੇ ਉਹ ਪੈ ਗਏ ਦੋ, ਤਿੰਨ ਰਸਤੇ ਇੱਧਰ ਪੈ ਗਏ, ਦੋ ਉੱਧਰ ਪੈ ਗਏ, ਪੰਜ ਰਸਤੇ ਹੈ।
ਚੌਂਕ ਬਣਾਇਆ ਹੋਇਆ, ਚਾਰ ਸੜਕਾਂ।
ਪੰਜ ਰਸਤਿਆਂ ਵਾਲਾ ਪੁਲ ਹੈ। ਨਹੀਂ, ਹਰ ਇੱਕ ਤਿੰਨ ਜਾਂ ਚਾਰ ਰਸਤਿਆਂ ਵਾਲੇ ਨੇ, ਕੋਈ ਦੋ ਵਾਲੇ ਹੈ। ਇਹ ਸਭ ਤੋਂ ਵੱਡਾ ਪੰਜ ਰਸਤਿਆਂ ਵਾਲਾ ਪੁਲ ਹੈਗਾ।
ਬਿਲਕੁਲ, ਤੇ ਇੱਕ ਆਪਣਾ ਮਾਨਸਾ ਵਾਲਾ ਜਿਹੜਾ ਉਹ ਭਰਿਆ ਹੀ ਰਹਿੰਦਾ ਹੈ।
ਉਹ ਤਾਂ ਭਰਿਆ ਹੀ ਰਹਿੰਦਾ, ਉਹਦਾ ਤਾਂ ਕੀ ਹੈ, ਉਹ ਤਾਂ ਇੱਕ ਨਾਂ ਦਾ ਅੰਡਰ ਬ੍ਰਿਜ ਹੈ। ਹੈਂ, ਉਹ ਤਾਂ ਦੁੱਖ ਬ੍ਰਿਜ ਹੈਗਾ, ਉਹ ਤਾਂ ਦੁੱਖ ਦੇਣ ਵਾਲਾ ਪਬਲਿਕ ਨੂੰ। ਕਿਉਂ ਪਬਲਿਕ ਹੈਰਾਨ ਹੁੰਦੀ, ਉਹ ਭਰਿਆ ਰਹਿੰਦਾ ਪਾਣੀ ਨਾਲ। ਫਾਟਕ ਇੱਕ ਹੈ, ਉਹ ਬੰਦ ਹੁੰਦਾ ਰਹਿੰਦਾ, ਟ੍ਰੇਨਾਂ ਇੱਥੋਂ ਜ਼ਿਆਦਾ ਆਉਣ ਕਰਕੇ ਉੱਥੇ ਤਾਂ ਜਾਮ ਹੀ ਲੱਗਿਆ ਰਹਿੰਦਾ ਮਾਨਸਾ 'ਚ ਤਾਂ। ਮੈਂ ਤਾਂ ਜਿੱਧਰ ਸੁਨਾਮ ਜਾਂ ਕਿਤੇ ਜਾਣਾ ਹੈ, ਮੈਂ ਤਾਂ ਬਈ ਐਸੇ ਰਸਤੇ ਆ ਕੇ ਭੈਣੀ ਬਾਘਾ ਤੋਂ ਮੇਨ ਚੜ੍ਹਦਾ ਹੁੰਦਾ। ਮੈਂ ਤਾਂ ਉਹ ਰਸਤਾ ਹੀ ਛੱਡਿਆ ਹੋਇਆ ਉੱਧਰਲਾ। ਤੇ ਉਹ ਤਿੰਨ ਕੋਨੀ ਪਾਣੀ ਨਾਲ ਭਰੀ ਰਹਿੰਦੀ ਹੈ, ਅੰਡਰ ਬ੍ਰਿਜ ਪਾਣੀ ਨਾਲ ਭਰਿਆ ਰਹਿੰਦਾ ਹੈ ਤੇ ਫਾਟਕ ਹੈ, ਫਾਟਕ ਤੇ ਜਾਮ ਲੱਗਿਆ ਰਹਿੰਦਾ ਹੈ। ਉਹਦੇ ਨਾਲੋਂ ਮੈਂ ਤਾਂ ਇੱਧਰ ਹੀ ਨਿਕਲ ਜਾਂਦਾ ਗਾ ਜਦੋਂ ਵੀ ਜਾਣਾ ਹੈਗਾ।
ਬਿਲਕੁਲ ਦੋਸਤੋ, ਇੱਕ ਵਾਰ ਫੇਰ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਇਹ ਖੋਖਰ ਕਲਾਂ ਪਿੰਡ ਆ, ਮਾਨਸਾ ਤੋਂ ਨਾਲ ਹੀ ਹੈ, 5 ਕਿਲੋਮੀਟਰ ਹੀ ਹੈਗਾ ਮਾਨਸਾ ਦਾ ਪਿੰਡ ਆ ਖੋਖਰ ਕਲਾਂ। ਤੇ ਖੋਖਰ ਕਲਾਂ ਦੇ ਵਿੱਚ ਇਹ ਅੰਡਰ ਬ੍ਰਿਜ ਬਣਿਆ ਹੋਇਆ, ਕਾਫੀ ਵੱਡਾ ਜਿਹੜਾ ਅੰਡਰ ਬ੍ਰਿਜ ਬਣਿਆ ਹੋਇਆ ਹੈਗਾ। ਦੇਖੋ ਵਿਚਾਲੇ ਜਿਹੜਾ ਚੌਂਕ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋ ਤਸਵੀਰਾਂ। ਤੇ ਪਰ ਜਿੰਨੀ ਮਰਜ਼ੀ ਬਾਰਿਸ਼ ਹੋ ਜਾਏ, ਜਿੰਨਾ ਮਰਜ਼ੀ ਮੀਂਹ ਪੈ ਜਾਏ, ਇਹਦੇ ਵਿੱਚ ਪਾਣੀ ਨਹੀਂ ਖੜਦਾ ਹੈਗਾ। ਪਾਣੀ ਨਾ ਖੜਨ ਦਾ ਕਾਰਨ ਇਹ ਹੈ ਵੀ ਇਹਦਾ ਜਿਹੜਾ ਅੰਡਰ ਬ੍ਰਿਜ ਦਾ ਪਾਣੀ ਹੈਗਾ, ਉਹ ਸਾਈਡਾਂ ਦੇ ਉੱਤੇ ਪੂਰੇ ਵੱਡੇ ਦੋ ਖੂਹ ਬਣਾਏ ਹੋਏ ਨੇ। ਖੂਹ ਬਣਾ ਕੇ ਨਾ ਉਹਦੇ ਵਿੱਚ ਰੀਚਾਰਜ ਸਿਸਟਮ ਫਿੱਟ ਕੀਤਾ ਹੋਇਆ ਹੈ। ਕਹਿਣ ਦਾ ਭਾਵ ਵੀ ਸਾਰਾ ਜਿਹੜਾ ਬਾਰਿਸ਼ ਦਾ ਪਾਣੀ ਆ, ਉਹ ਸਾਫ਼ ਹੋ ਕੇ ਧਰਤੀ ਦੇ ਥੱਲੇ ਚਲਾ ਜਾਂਦਾ ਹੈਗਾ। ਤੇ ਬਹੁਤ ਵਧੀਆ ਜਿਹੜਾ ਸਿਸਟਮ ਹੈ ਕੀਤਾ ਗਿਆ ਹੈ। ਤੇ ਜਿਹੜਾ ਕਹਿਣ ਦਾ ਭਾਵ ਵੀ ਮਾਨਸਾ ਜਿਹੜਾ ਆਪਣਾ ਅੰਡਰ ਬ੍ਰਿਜ ਹੈ, ਉਹ ਤਕਰੀਬਨ ਪਾਣੀ ਦੇ ਨਾਲ ਹੀ ਭਰਿਆ ਰਹਿੰਦਾ ਹੈਗਾ। ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜਿਹੜਾ ਹੈਗਾ, ਸਰਕਾਰ ਨੂੰ ਉਹਦੇ ਬਾਰੇ ਵੀ ਸੋਚਣਾ ਚਾਹੀਦਾ, ਤਾਂ ਕਿ ਉਹਦੇ ਵਿੱਚ ਇੱਕ ਤਾਂ ਵੱਡੀ ਗੱਲ ਇਹ ਹੈ ਵੀ ਸੀਵਰੇਜ ਦਾ ਪਾਣੀ ਜਾਂਦਾ ਹੈਗਾ ਮਾਨਸਾ ਵਾਲੇ ਅੰਡਰ ਬ੍ਰਿਜ ਦੇ ਵਿੱਚ। ਉਹ ਸੀਵਰੇਜ ਦਾ ਪਾਣੀ ਪਹਿਲਾਂ ਰੋਕਣਾ ਪਊਗਾ। ਸੀਵਰੇਜ ਦਾ ਪਾਣੀ ਰੋਕਿਆ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਬਾਰਿਸ਼ ਦਾ ਪਾਣੀ ਹੈ, ਇਕੱਲਾ ਬਾਰਿਸ਼ ਦਾ ਜਿਹੜਾ ਸਾਫ਼ ਪਾਣੀ ਹੈ, ਉਹ ਨਾ ਖੜੇ, ਉਹਦੇ ਲਈ ਇਸ ਜਿਹੜਾ ਆਹੇ ਓਵਰ ਬ੍ਰਿਜ ਦੇ ਵਿੱਚ ਸਿਸਟਮ ਕੀਤਾ ਹੋਇਆ ਹੈ, ਰੀਚਾਰਜ ਸਿਸਟਮ, ਇਸ ਤਰ੍ਹਾਂ ਦਾ ਰੀਚਾਰਜ ਸਿਸਟਮ ਕਰਕੇ ਲੋਕਾਂ ਨੂੰ ਰਾਹਤ ਦਵਾਈ ਜਾ ਸਕਦੀ ਹੈਗੀ। ਤੇ ਆਹ ਦੇਖੋ ਦੋਸਤੋ, ਇਹ ਖੋਖਰ ਕਲਾਂ ਗਾਹਾਂ ਸੱਦਾ ਸਿੰਘ ਵਾਲੇ ਚਲੀ ਗਈ ਤੇ ਉਹ ਆਪਣਾ ਮੇਨ ਭੈਣੀ ਬਾਘੇ ਨੂੰ ਚਲੀ ਗਈ ਬਠਿੰਡੇ ਵਾਲੇ ਰੋਡ ਤੇ। ਤੇ ਇਹ ਸੜਕ ਆਪਣੀ ਚਲੀ ਗਈ ਜੀ ਮਾਨਸਾ ਨੂੰ ਤੇ ਆਹ ਰਮਦੱਤੇ ਵਾਲਾ ਪਿੰਡ ਨੂੰ ਹੋ ਕੇ ਮੇਨ ਤਲਵੰਡੀ ਰੋਡ ਦੇ ਉੱਤੇ ਜਾ ਚੜ੍ਹਦੀ ਹੈ।
ਤੇ ਦੇਖੋ, ਇਹ ਤਲਵੰਡੀ ਰੋਡ ਤੇ ਚੜ੍ਹਦੇ ਰਮਦੱਤੇ ਵਾਲੇ ਵਿੱਚ ਦੀ, ਤੇ ਦੇਖੋ ਕਾਫੀ ਵੱਡਾ ਅੰਡਰ ਬ੍ਰਿਜ ਬਣਾਇਆ ਹੋਇਆ ਹੈ ਤੇ ਪਰ ਸਿਸਟਮ ਜਿਹੜਾ ਬਹੁਤ ਵਧੀਆ ਕੀਤਾ ਹੋਇਆ ਹੈਗਾ, ਜਿੰਨੀ ਮਰਜ਼ੀ ਬਾਰਿਸ਼ ਹੋ ਜੇ ਤੇ ਪਾਣੀ ਨਹੀਂ ਖੜਦਾ ਹੈਗਾ ਬਾਰਿਸ਼ ਦਾ। ਦੋਸਤੋ, ਜਿਹੜਾ ਇਹ ਅੰਡਰ ਬ੍ਰਿਜ ਦੇ ਵਿੱਚ ਸਿਸਟਮ ਕੀਤਾ ਹੋਇਆ ਤੇ ਪਾਣੀ ਨਹੀਂ ਖੜਦਾ ਹੈਗਾ, ਲੋਕਾਂ ਨੂੰ ਜਿੰਨਾ ਮਰਜ਼ੀ ਬਾਰਿਸ਼ ਹੋ ਜੇ ਕਿਸੇ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਨਹੀਂ ਝੱਲਣੀ ਪੈਂਦੀ ਹੈਗੀ। ਇਸ ਅੰਡਰ ਬ੍ਰਿਜ ਦਾ ਸਿਸਟਮ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਬਾਈ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਰੱਬ ਰਾਖਾ।